ਪੰਜਾਬ ਦੇ ਵਿੱਚ ਆਏ ਦਿਨ ਹੀ ਕਣਕ ਨੂੰ ਅਤੇ ਨਾੜ ਸੜਨ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਤੇ ਇਸੇ ਤਰ੍ਹਾਂ ਦਾ ਹੀ ਮਾਮਲਾ ਸਾਹਮਣੇ ਆਇਆ ਹੈ ਪੰਜਾਬ ਦੇ ਜ਼ਿਲ੍ਹਾ fatehgarhsahib ਤੋਂ, ਜਿੱਥੇ ਕਿ ਸਰਹੰਦ ਪਟਿਆਲਾ ਰੋਡ ਤੇ ਪੈਂਦੇ ਪਿੰਡ ਆਦਮਪੁਰ ਦੇ ਵਿੱਚ ਕਈ ਏਕੜ ਫਸਲ ਤੇ ਨਾੜ ਨੂੰ ਅੱਗ ਲੱਗ ਗਈ ਹੈ। ਤੇ ਅੱਗ ਦੇ ਤਾਂਡਵ ਦੀਆਂ ਤਸਵੀਰਾਂ ਤੁਸੀਂ ਆਪਣੇ ਟੀਵੀ ਸਕਰੀਨ ਤੇ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਰ ਪਾਸੇ ਅੱਗ ਹੀ ਅੱਗ ਨਜ਼ਰ ਆ ਰਹੀ ਹੈ ਤੇ ਖੇਤਾਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਜੱਦੋ-ਜਹਿਦ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਅੱਗ ਇੰਨੀ ਜ਼ਿਆਦਾ ਭਿਆਨਕ ਸੀ ਕਿ ਜਿਸ ਦੇ ਚਲਦਿਆਂ ਕਿਸਾਨਾਂ ਨੇ ਆਪਣੇ ਖੇਤਾਂ ਦੇ ਵਿੱਚੋਂ ਆਪਣੇ ਟਰੈਕਟਰ ਅਤੇ ਕੰਬਾਈਨਾਂ ਭਜਾ ਕੇ ਉਹਨਾਂ ਨੂੰ ਬਚਾਇਆ ਤੇ ਇਸ ਅੱਗ ਦੇ ਚਲਦਿਆਂ ਫਸਲ ਦੇ ਨਾਲ ਨਾਲ ਕਈ ਏਕੜ ਨਾੜ ਵੀ ਸੜ ਕੇ ਸੁਆਹ ਹੋ ਗਈ ਹੈ। ਉਧਰ ਇਸ ਨੁਕਸਾਨ ਦੇ ਚਲਦਿਆਂ ਕਿਸਾਨਾਂ ਦੇ ਵਿੱਚ ਰੋਸ ਹੈ ਤੇ ਉਹਨਾਂ ਦੇ ਵੱਲੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ।
ਮੈਂ ਉਰੇ ਠੇਕੇ 'ਤੇ ਵਾਹੀ ਕਰਦਾ ਜੀ। ਮੇਰਾ ਕਣਕ ਦਾ ਨੁਕਸਾਨ ਹੋਇਆ, ਜਿਹਦੇ ਕਰਕੇ ਭਰਪਾਈ ਮਿਲਣੀ ਚਾਹੀਦੀ ਮੈਨੂੰ ਅਤੇ ਉਰੇ ਫਾਇਰ ਬ੍ਰਿਗੇਡ ਜ਼ਰੂਰ ਹੋਣੀ ਚਾਹੀਦੀ ਹੈ। ਉਰੇ ਨੇੜੇ ਤੇੜੇ ਹੈ ਨਹੀਂ ਅਤੇ ਨਾ ਉਰੇ ਸਮੇਂ ਸਿਰ ਪਹੁੰਚਦੀਆਂ ਨੇ। ਉਰੇ ਪਾਣੀ ਦੀ ਦਿੱਕਤ ਬਹੁਤ ਹੈ ਜੀ। ਪਾਣੀ ਵਾਸਤੇ ਦੁਬਾਰੇ ਸਰਹੰਦ ਗੱਡੀਆਂ ਗਈਆਂ ਨੇ ਉਰੇ ਤੋਂ ਭਰਨ ਵਾਸਤੇ।
ਕੀ ਮੰਗ ਕਰਦੇ ਹੋ?
ਮੰਗ ਜੀ ਇਹੀ ਹੈ ਵੀ ਜਿਹੜਾ ਹੁਣ ਨੁਕਸਾਨ ਹੋਇਆ ਭਰਪਾਈ ਮਿਲੇ ਜੀ, ਅਤੇ ਮੇਰਾ ਨਾੜ ਵੀ ਵਿੱਚ ਜਿਹੜਾ ਸੜਿਆ ਹੋਇਆ ਜੀ, ਅਤੇ ਬਾਕੀ ਕਾਫੀ ਨੁਕਸਾਨ ਉਰੇ ਹੋਇਆ ਕਿਸਾਨਾਂ ਹੋਰਾਂ ਦਾ ਵੀ, ਅਤੇ ਸਭ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਆਪਣੇ ਚਾਰ ਏਕੜ ਕਾਚੇ ਜਲ ਗਈ ਤੇ ਇੱਕ ਏਕੜ ਕਣਕ ਸੀ ਤੇ ਨਾ ਕੋਈ ਪਾਣੀ ਦਾ ਪ੍ਰਬੰਧ ਸੀਗਾ ਜੀ। ਉਰੇ ਪੁਲ ਤੇ ਵੈਲਡਿੰਗ ਵੁਲਡਿੰਗ ਕਰ ਰਹੇ ਸੀ ਜੀ ਵਰਕਰ, ਭਾਰਤਮਾਲਾ ਰੋਡ ਤੇ ਲੱਗੇ ਹੋਏ ਨੇ ਜੀ। ਇੱਥੋਂ ਅੱਗ ਸ਼ੁਰੂ ਹੋਈ ਆ ਤੇ ਆਪਣੇ ਸਾਰੇ ਇਲਾਕੇ 'ਚ ਅੱਗ ਫੈਲ ਗਈ ਜੀ, ਬਹੁਤ ਨੁਕਸਾਨ ਹੋਇਆ ਤੇ ਆਪਾਂ ਨੂੰ ਭਰਪਾਈ ਚਾਹੀਦੀ ਹੈ ਜੀ ਇਸ ਦੀ।
ਉੱਥੇ ਇਸ ਮੌਕੇ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਲਜੀਤ ਸਿੰਘ ਪੁੱਟਾ ਨੇ ਅੱਗ ਲੱਗਣ ਦੇ ਕਾਰਨਾਂ ਦੇ ਉੱਪਰ ਚਾਨਣਾ ਪਾਇਆ ਤੇ ਨਾਲ ਹੀ ਨਾਲ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤੇ ਜਾਣ ਦੀ ਮੰਗ ਵੀ ਕੀਤੀ ਹੈ।
ਦੇਖੋ, ਅੱਜ ਅਸੀਂ ਇੱਥੇ ਸਾਡੇ ਅ, fatehgarhsahib ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਆਦਮਪੁਰ ਪਿੰਡ ਦੇ ਨਾਲ ਜਿਹੜੇ ਰਕਬੇ ਦੇ ਵਿੱਚ ਇੱਕ ਭਾਰਤਮਾਲਾ ਪ੍ਰੋਜੈਕਟ ਆ ਜਿਹੜਾ ਉਹ ਨਿਕਲ ਰਿਹਾ, ਔਰ ਉੱਥੇ ਜਿਹੜੇ ਕੰਮਕਾਰ ਕਰਦੇ ਕਾਮਿਆਂ ਤੋਂ ਗੱਲ ਜਿਹੜੀ ਇੱਥੇ ਵੈਲਡਿੰਗ ਕਰਦਿਆਂ ਤੋਂ ਇੱਥੇ ਜਿਹੜੀ ਇੱਕ ਅੱਗ ਦੀ ਚੰਗਿਆੜੀ ਨਾਲ ਅੱਗ ਸ਼ੁਰੂ ਹੋਈ, ਜਿਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ। ਖਾਸ ਤੌਰ ਤੇ ਇਸ ਪਿੰਡ ਦੇ ਵਿੱਚ ਜਿੱਥੋਂ ਅੱਗ ਸ਼ੁਰੂ ਹੋਈ, ਜਿੱਥੇ ਦੋ ਕਿਸਾਨਾਂ ਦੀ ਕਣਕ ਆ ਜਿਹੜੀ ਉਹ ਜਲ ਕੇ ਸੁਆਹ ਹੋਈ, ਕਿਸ ਇੱਕ ਕਿਸਾਨ ਦਾ ਇੱਕ ਏਕੜ, ਇੱਕ ਦੀ ਪੰਜ ਕਨਾਲ ਹੈ, ਔਰ ਉਹਦੇ ਨਾਲ ਹਜ਼ਾਰਾਂ ਸੈਂਕੜੇ ਏਕੜ ਜਿਹੜੇ ਇੱਥੋਂ ਜਿਹੜੇ ਕਰਚੇ ਜਿਨ੍ਹਾਂ ਦੀ ਅਜੇ ਤੂੜੀ ਬਣਨੀ ਸੀ, ਉਹ ਜਿਹੜੇ ਨੁਕਸਾਨੇ ਗਏ, ਉਹ ਸੜ ਕੇ ਸੁਆਹ ਹੋ ਗਏ। ਔਰ ਜਿਹੜੇ ਕਿਸਾਨਾਂ ਦੇ ਵਿੱਚ ਟਰੈਕਟਰ, ਤੂੜੀ ਵਾਲੀਆਂ ਮਸ਼ੀਨਾਂ ਜਾਂ ਕੰਬਾਈਨਾਂ ਚੱਲਦੀਆਂ ਸੀ, ਉਹਨਾਂ ਨੇ ਭਜਾ ਕੇ ਵਿੱਚੋਂ ਕੱਢੀਆਂ। ਔਰ ਇਹਦੇ ਨਾਲ ਲੱਗਦੀ ਜਿਹੜੇ ਸਰਹੰਦ ਨਹਿਰ ਹੈ, ਉਹ ਨਹਿਰ ਦੇ ਨਾਲ ਨਾਲ ਜਿੰਨੇ ਵੀ ਦਰਖਤ ਖੜੇ ਸੀ, ਉਹ ਸਾਰੇ ਦਰ ਦਰਖਤ ਨੇ ਜਿਹੜੇ ਜਿਹੜੇ ਪੰਜਾਹ ਪੰਜਾਹ ਸੌ ਸੌ ਸਾਲ ਪੁਰਾਣੇ, ਉਹ ਸਾਰੇ ਦਰ ਦਰਖਤ ਵੀ ਸੜ ਕੇ ਸੁਆਹ ਹੋ ਗਏ। ਸੋ ਇਹ ਜਿਹੜੀ ਸਾਰੀ ਅਣਗਹਿਲੀ ਹੋਈ, ਇਹ ਅਣਗਹਿਲੀ ਭਾਰਤ ਮਾਲਾ ਪ੍ਰੋਜੈਕਟ ਦੇ ਕੰਮ ਕਰਦੇ ਕਾਮਿਆਂ ਤੋਂ ਹੋਈ ਔਰ ਉਹਨਾਂ ਦੀ ਅਣਗਹਿਲੀ ਦੇ ਕਾਰਨ ਐਡਾ ਵੱਡਾ ਨੁਕਸਾਨ ਜਿਹੜਾ ਕਿਸਾਨਾਂ ਨੂੰ ਝੱਲਣਾ ਪਿਆ। ਔਰ ਖਾਸ ਤੌਰ ਤੇ ਅਸੀਂ ਅੱਗੇ ਜਾ ਕੇ ਦੇਖ ਕੇ ਆਏ ਹਾਂ, ਪਿੰਡ ਨਬੀਪੁਰ ਦੇ ਵਿੱਚ ਵੀ ਜਾ ਕੇ ਜਿਹੜੀ ਅੱਗ ਹੈ ਬਲਣ ਲੱਗੀ ਸੀ, ਉੱਥੇ ਦੇ ਲੋਕਾਂ ਨੇ ਇਕੱਠੇ ਹੋ ਕੇ ਅੱਗ ਨੂੰ ਰੋਕਿਆ, ਨਹੀਂ ਤਾਂ ਪਿੰਡ ਵੀ ਸੜ ਕੇ ਸੁਆਹ ਹੋ ਜਾਂਦਾ ਜਿਵੇਂ ਅੱਗ ਇੰਨੀ ਤੇਜ਼ੀ ਨਾਲ ਅੱਗ ਵਧੀ। ਐਡਾ ਵੱਡਾ ਨੁਕਸਾਨ ਹੋ ਗਿਆ ਜਿਹੜਾ ਕਿ ਅਣਗਹਿਲੀ ਦੇ ਕਾਰਨ ਹੋਇਆ, ਔਰ ਇੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਆ ਕੇ ਇਹ ਕਿਸਾਨਾਂ ਦੀ ਸਾਰ ਲੈਣ ਨਹੀਂ ਪਹੁੰਚਿਆ। ਸੋ ਅਸੀਂ ਅੱਜ ਵੀ ਪ੍ਰਸ਼ਾਸਨ ਤੋਂ ਜਿੱਥੇ ਮੰਗ ਕਰਦੇ ਹਾਂ ਕਿ ਇਮੀਡੀਏਟ ਜਿਹਦੀ ਅਣਗਹਿਲੀ ਦੇ ਨਾਲ ਇਹ ਨੁਕਸਾਨ ਹੋਇਆ, ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹ ਤੋਂ ਕਾਰਵਾਈ ਕਰਕੇ ਜਿੰਨੇ ਕਿਸਾਨਾਂ ਦਾ ਨੁਕਸਾਨ ਹੋਇਆ, ਇਹ ਸਾਰੇ ਕਿਸਾਨਾਂ ਦੀ ਉਸ ਠੇਕੇਦਾਰ ਤੋਂ ਸਾਰੀ ਭਰਪਾਈ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜੀ ਇਹ ਕਿਸਾਨਾਂ ਨੂੰ ਕੁਛ ਮਾੜੀ ਮੋਟੀ ਰਾਹਤ ਮਿਲ ਸਕੇ। ਨਹੀਂ ਅੱਜ ਜਿਹੜੇ ਕਿਸਾਨ ਨੇ ਇਹ ਆਪਣੇ ਪਸ਼ੂਆਂ ਦੇ ਹਰੇ ਚਾਰੇ ਤੋਂ ਵੀ ਅਸਮਰਥ ਹੋ ਗਏ। ਇਹਨਾਂ ਕੋਲ ਅੱਜ ਤੂੜੀ ਜਿਹੜੀ ਬਣਾਉਣ ਦਾ ਵੀ ਕੋਈ ਸਾਧਨ ਨਹੀਂ ਰਿਹਾ, ਜਦੋਂ ਇਹਨਾਂ ਦੇ ਖੇਤਾਂ ਦੇ ਵਿੱਚ ਜਿਹੜੇ ਇਹਨਾਂ ਦੇ ਨਾੜ ਆ ਉਹ ਵੀ ਫੁੱਕ ਗਿਆ। ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਤੁਰੰਤ ਜਿਹੜੀ ਜਿਹਦੀ ਅਣਗਹਿਲੀ ਉਹਦੇ ਖਿਲਾਫ ਕਾਰ ਕਾਰਵਾਈ ਕੀਤੀ ਜਾਵੇ ਔਰ ਜਿੰਨੀ ਕਿਸਾਨਾਂ ਦੀ ਨੁਕਸਾਨ ਹੋਇਆ ਸਾਰੇ ਕਿਸਾਨਾਂ ਦੀ ਜਿਹੜੀ ਹੈ ਉਹ ਭਰਪਾਈ ਕਰਵਾਈ ਜਾਵੇ, ਇਹ ਸਾਡੀ ਮੰਗ ਹੈ। ਪਿਛਲੇ ਜਿਹੜੀ ਬਲਾੜੀ ਪਿੰਡ ਦੇ ਵਿੱਚ ਅੱਗ ਲੱਗੀ, ਉੱਥੇ ਵੀ ਅਸੀਂ ਇਹ ਸਰਕਾਰ ਤੋਂ ਮੰਗ ਕੀਤੀ ਸੀ ਵੀ ਜਿਹੜੀਆਂ fire ਬ੍ਰਿਗੇਡ ਦੀਆਂ ਗੱਡੀਆਂ ਨੇ ਇਹ ਸਰਹੰਦ ਸ਼ਹਿਰ ਦੇ ਸੈਂਟਰ ਦੇ ਵਿੱਚ ਖੜਾਈਆਂ ਹੋਈਆਂ, ਜਿੱਥੇ ਆਮ ਲੋਕਾਂ ਨੂੰ ਸਕੂਟਰ ਕਾਰਾਂ ਲੈ ਕੇ ਜਾਣਾ ਵੀ ਔਖਾ ਹੋਇਆ ਹੋਇਆ। ਉੱਥੋਂ ਗੱਡੀਆਂ ਜਦੋਂ ਇੱਥੋਂ ਫੋਨ ਕਿਤੇ ਵੀ ਕਿਤੇ ਅੱਗ ਲੱਗਦੀ ਆ ਤਾਂ ਫੋਨ ਕਰਦੇ ਆ ਤਾਂ ਉੱਥੋਂ ਗੱਡੀਆਂ ਨਿਕਲਣ ਨੂੰ ਇੱਕ ਇੱਕ ਘੰਟਾ ਸਮਾਂ ਲੱਗਦਾ। ਔਰ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਘੱਟੋ ਘੱਟ ਪੰਦਰਾਂ ਪੰਦਰਾਂ ਪਿੰਡਾਂ ਦਾ, ਵੀਹ ਵੀਹ ਪਿੰਡਾਂ ਦਾ ਜ਼ੋਨ ਬਣਾ ਕੇ ਉੱਥੇ ਇਹ ਦਿਨਾਂ ਦੇ ਵਿੱਚ ਜਦੋਂ ਕਣਕ ਦੀ ਫਸਲ ਪੱਕੀ ਹੁੰਦੀ ਹੈ, ਕੋਈ ਵੀ ਫਸਲ ਦੂਜੀ ਸਾਡੀ ਝੋਨੇ ਦੀ ਫਸਲ ਪੱਕੀ ਹੁੰਦੀ ਆ, ਉਹਨਾਂ ਦਿਨਾਂ ਦੇ ਵਿੱਚ ਜ਼ੋਨ ਬਣਾ ਕੇ ਵੀਹ ਵੀਹ ਪਿੰਡਾਂ ਦਾ ਉਹਦੇ ਵਿੱਚ ਸਾਡੀਆਂ ਜਿਹੜੀਆਂ fire ਬ੍ਰਿਗੇਡ ਦੀਆਂ ਗੱਡੀਆਂ ਖੜਨੀਆਂ ਚਾਹੀਦੀਆਂ, ਤਾਂ ਕਿ ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਇਮੀਡੀਏਟ fire ਬ੍ਰਿਗੇਡ ਉੱਥੇ ਪਹੁੰਚ ਕੇ ਉਸ ਆਗੂ ਤੇ ਇਹੋ ਜਿਹੀ ਅਣਸੁਖਾਵੀਂ ਜਿੱਥੇ ਘਟਨਾ ਵਾਪਰਦੀ ਉਹਦੇ ਤੇ ਕਾਬੂ ਪਾਇਆ ਜਾ ਸਕੇ।
Jagbani ਟੀਵੀ ਦੇ ਲਈ fatehgarhsahib ਤੋਂ ਜਗਦੇਵ ਸਿੰਘ ਦੀ ਰਿਪੋਰਟ।